ਲੱਖ ਰੁਪਏ ਦਾ ਮੇਰੇ ਕੋਲ ਐਕਸ- ਇਹਦਾ ਐਕਸਪੈਲਰ ਦਾ ਸਮਾਨ, ਕੋਨਾ ਕਾਨਾ, ਸਟਾਰਟਰ ਵੀ ਸਾਰੇ ਲਾ ਕੇ ਲੈ ਗਏ ਤੇ ਕੋਨਾ ਵਗੈਰਾ, ਬਰਮ ਵਗੈਰਾ ਸਾਰਾ ਕੁਝ, ਕੰਡੇ ਵੀ ਲੈ ਗਏ, ਸਟਾਰਟਰ ਵੀ ਪੱਟ ਕੇ ਲੈ ਗਏ, ਘਾਣ ਵਗੈਰਾ ਜਿਹੜਾ ਵੀ ਸਮਾਨ ਸੀ, ਰੈਂਚ ਵਗੈਰਾ, ਚਾਬੀਆਂ ਵਗੈਰਾ ਸਾਰਾ ਕੁਝ ਲੈ ਗਏ।
ਕਿੰਨਾ ਲੋਹੇ ਦਾ ਸਮਾਨ ਆ ਸਾਰਾ ਲੈ ਗਏ,
ਲੋਹੇ ਦਾ, ਕੋਪਰ ਦਾ, ਜਿਹੜਾ ਕੋਈ ਮਿਲ ਗਿਆ ਛੱਡਿਆ ਹੀ ਕੋਈ ਨਹੀਂ ਜੀ। ਸਾਰਾ ਮੇਰੇ ਕੋਲ ਘੱਟੋ ਘੱਟ ਹੀ ਪੰਜ ਛੇ ਲੱਖ ਰੁਪਏ ਦਾ ਇੱਧਰ ਇੱਧਰ ਹੀ ਨੁਕਸਾਨ ਹੋ ਗਿਆ।
ਮਤਲਬ ਸਾਰੀ ਦੀ ਸਾਰੀ ਫੈਕਟਰੀ ਪੱਟ ਕੇ ਲੈ ਗਏ।
ਆਹ ਪੱਟ ਕੇ ਲੈ ਗਏ।
ਅੱਜ ਇੱਥੇ ਮੋਟਰ ਕਸੀ ਹੋਈ ਸੀ, ਮੋਟਰ ਦੇ ਨਾਲ ਨਾਲ ਜਿਹੜਾ ਨਾਲ ਦੇਗੀ ਆਈ ਆ, ਦੇਗੀ ਵੀ ਭੰਨ ਕੇ ਲੈ ਗਏ, ਸਕੰਜਮਾ ਜਿਹੜਾ ਕਸਿਆ ਹੁੰਦਾ ਜੀ।
ਇਹ ਤਾਂ ਘੱਟੋ ਘੱਟ ਜੀ ਵੀਹ ਬੰਦਿਆਂ ਤੋਂ ਘੱਟ ਇਹ ਕੰਮ ਨਹੀਂ ਹੋਇਆ। ਉਹ ਕੰਧ ਭੰਨੀ ਹੋਈ ਆ ਉੱਥੋਂ,
ਇਹ ਜਿਹੜੇ ਡਲੇ ਆ, ਇਹ ਜਿਹੜੇ ਡਲੇ ਆ ਮੰਨ ਲਓ ਇੱਥੇ ਲਾਏ ਹੋਏ, ਕਿਹਨਾਂ ਨੇ ਲਾਏ ਡਲੇ?
ਇਹ ਚੋਰਾਂ ਨੇ ਲਾਏ ਆ।
ਤਿੰਨ ਪੱਖੇ, ਤਿੰਨਾਂ ਦੇ ਵਿੱਚੋਂ ਮੋਟਰ ਲਾ ਕੇ ਲੈ ਗਏ। ਨੰਬਰ ਦੋ ਤੇ ਇੱਥੇ ਜਨਰੇਟਰ ਸੀ ਸਾਢੇ ਸੱਤ ਕਿਲੋ ਵਾਟ ਦਾ, ਉਹਦਾ ਮੋਟਰ ਲਾ ਕੇ ਲੈ ਗਏ। ਕਟਰ ਲੱਗਿਆ ਵਾ ਸੀ, ਉਹਨੂੰ ਮੋਟਰ ਲੱਗੀ ਵੀ ਸੀ, ਉਹਦੀ ਵੀ ਮੋਟਰ ਲਾ ਕੇ ਲੈ ਗਏ। ਗਿਆਰਾਂ ਬਾਰਾਂ ਮੋਟਰਾਂ ਲੈ ਗਏ ਜੀ। ਪਰ ਥਾਣੇ 'ਚ ਅਸੀਂ ਗਏ, ਰਪਟ ਲੈ ਲਈ, ਹਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ। ਸਾਨੂੰ ਐ ਵੀ ਕੰਧ ਇੱਥੋਂ ਬੰਦ ਕਰ ਦਈਏ, ਗਾਂਹ ਨਾ ਹੋਰ ਚੋਰੀ ਹੋਵੇ। ਅਸੀਂ ਇਹ ਤੋਂ ਬਚਣਾ ਚਾਹੁੰਦੇ ਹਾਂ, ਲੇਕਿਨ ਕੋਈ ਆ ਕੇ ਕੋਈ ਕੋਈ ਪੁੱਛ ਨਹੀਂ,
ਇਹ ਪਹੁੰਚਾ ਦੇਖਣ ਚੋਰ ਹੈ, ਉਹਨਾਂ ਦੇ ਹੌਸਲੇ ਕਿ ਬੁਲੰਦ ਆ, ਡਰ ਹੈ ਨਹੀਂ ਪੁਲਿਸ ਦਾ ਉਹਨਾਂ ਨੂੰ?
ਬਿਲਕੁਲ ਡਰ ਨਹੀਂ ਹੈ ਜੀ। ਸਾਨੂੰ ਤਾਂ ਐਂ ਲੱਗਦਾ ਵੀ ਨਾਲ ਨਾ ਰਲੇ ਵੇ ਹੁਣ। ਚਾਬੀਆਂ, ਪਾਨੇ, ਘਾਣ ਵਗੈਰਾ ਸਭ ਕੁਝ ਲੈ ਗਏ ਥੋੜੇ, ਸਾਰਿਆਂ ਕੋਲ ਰੈਂਚ ਵਗੈਰਾ ਵੀ ਸਭ ਕੁਝ ਲੈ ਗਏ ਇੱਥੋਂ ਫੀਲਡ ਦਾ।
ਉਹ ਵੀ ਲੈ ਗਏ।
ਆਹ ਸਟਾਰਟਰ ਇਹਨਾਂ ਨੇ ਤੋੜ ਕੇ ਆ ਦੇਖੋ ਕਿਸ ਤਰ੍ਹਾਂ ਪਿਆ ਹੈਗਾ। ਉਸ ਤੋਂ ਬਾਅਦ ਆਹ ਕੇਬਲ ਦੇਖੋ ਇੱਥੋਂ ਕੱਟੀ ਹੈ ਜੀ, ਆਹ ਜਗ੍ਹਾ ਤੋਂ ਆਹ ਇਹ ਕੱਟ ਕੇ ਉਸ ਤੋਂ ਬਾਅਦ ਇਹ ਆ ਦੇਖੋ ਨਾਲ ਨਾਲ ਜਿਵੇਂ ਜਿਵੇਂ ਆਹ ਕੈਮਰਾਮੈਨ ਨੂੰ ਕਹਿ ਦਿਖਾਓ, ਇਸ ਤਰ੍ਹਾਂ ਇਹ ਸਾਰੀ ਕੇਬਲ ਪੱਟੀ ਹੈ ਇਹਨਾਂ ਨੇ।
ਇੱਕ ਤਾਂ ਇੱਥੇ ਲੱਗੀ ਵੀ ਸੀ, ਇੱਥੇ ਤਾਂ ਪੰਜ ਕੁ ਦੀ ਸੀ, ਉੱਥੇ ਤੀਹ ਦੀ ਸੀ, ਇੱਧਰਲੇ ਪਾਸੇ ਤੀਹ ਦੀ ਸੀ। ਬਾਕੀ ਤੇਲ ਵਾਸਤੇ ਅਸੀਂ ਵੀ ਤੇਲ ਉੱਪਰ ਟੈਂਕੀ ਚੜਾਉਣ ਵਾਸਤੇ ਇੱਥੇ ਲੱਗੀ ਵੀ ਸੀ, ਉੱਥੋਂ ਲੈ ਗਏ।
ਜਿਹੜੀ ਇੱਕ ਮੋਟਰ ਦਾ ਵਜਨ ਕਿੰਨਾ ਕੁ ਹੁੰਦਾ ਲਗਭਗ
ਕਾਫੀ ਵਜਨ ਹੁੰਦਾ ਜੀ, ਘੱਟੋ ਘੱਟ ਸੱਤਰ ਅੱਸੀ ਜਾਂ ਕੁਆਂਟਲ ਕੋਈ ਸਮਝੋ ਇੱਕ ਮਿੰਟ ਦਾ ਵਾ।
ਇੱਕ ਮੋਟਰ ਦਾ? ਤੇ ਇੰਨੀਆਂ ਮੋਟਰਾਂ ਲਿਜਾਣੀਆਂ ਤਾਂ ਸੌਖੇ ਨਹੀਂ ਕਿਸੇ ਦੇ ਵੱਸ ਦੀ ਗੱਲ।
ਨਹੀਂ ਬੱਸ ਦੀ ਗੱਲ ਹੀ, ਅਸੀਂ ਵੀ ਇਸ ਚੀਜ਼ ਨੂੰ ਸਮਝਦੇ ਹਾਂ। ਸਾਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਵੀ ਲੈ ਕੇ ਕਿਵੇਂ ਗਿਆ। ਇੱਥੋਂ ਚੜਾਉਣਾ ਕਹਿੰਦੇ ਔਖਾ। ਰਾਤ ਨੂੰ ਜਦੋਂ ਅਸੀਂ ਸਾਢੇ ਗਿਆਰਾਂ ਵਜੇ ਆਏ ਆ, ਇਹ ਡਰਮ ਜੋ ਮੈਂ ਜੋੜੇ ਵੇ ਸੀ।
ਜਦੋਂ ਪੀਸੀਆਰ ਵਾਲੇ ਵਿਕਰਮ ਸ਼ਰਮਾ ਜੀ ਹੁੰਦੇ ਸੀ, ਉਹਨਾਂ ਨੂੰ ਰਿੰਗ ਲਾਉਂਦੇ ਸੀ, ਨਾਲ ਦੀ ਨਾਲ ਆਉਂਦੇ ਸੀ, ਉਹ ਕੇਸ ਨੂੰ ਵੀ ਸੋਲਵ ਕਰਦੇ ਸੀ, ਕੇਸ ਨੂੰ ਵੀ ਸੋਲਵ ਕਰਦੇ ਸੀ ਵਿਕਰਮ ਸ਼ਰਮਾ ਜੀ। ਉਹਨਾਂ ਨੂੰ ਇੱਥੋਂ ਬਦਲੀ ਕਰ ਦਿੱਤੀ ਗਈ ਹੈ, ਜਿਸ ਨਾਲ ਸਾਡੀ ਮੰਡੀ ਦੇ ਵਿੱਚ ਵਾਰਦਾਤ ਦਿਨੋਂ ਦਿਨ ਵੱਧ ਰਹੀ ਹੈ।
ਹੁਣ ਕੋਈ ਆਉਂਦਾ ਪੀਸੀਆਰ ਵਾਲਾ?
ਨਾ ਜੀ, ਕੋਈ ਗੇੜਾ ਨਹੀਂ ਮਾਰਦਾ, ਕੋਈ ਦਿਨੇ ਸੁਰੱਖਿਅਤ ਨਹੀਂ ਹੈ, ਕੋਈ ਰਾਤ ਨੂੰ ਸੁਰੱਖਿਅਤ ਨਹੀਂ ਹੈ। ਘਰ ਅਸੀਂ ਆਪਦੇ ਘਰਾਂ ਦੇ ਵਿੱਚ ਸੁਰੱਖਿਅਤ ਨਹੀਂ ਹੈ।
ਫਿਰ ਜਿਹੜਾ ਹੁਣ ਆੜ੍ਹਤ ਦਾ ਕੰਮ ਕਰਦੇ ਹਾਂ ਅਸੀਂ, ਆੜ੍ਹਤ ਦਾ ਸਮਾਨ ਇੱਥੇ ਰੱਖਿਆ ਸੀ ਵੀ ਬਚਾਅ ਰਹੂਗਾ ਘਰਾਂ ਦੇ ਵਿੱਚ ਆ, ਲੇਕਿਨ ਇੱਥੋਂ ਉਹ ਵੀ ਲੈ ਗਏ ਕੰਡੇ ਵਗੈਰਾ।
ਪੰਜਾਬ ਦੇ ਵਿੱਚ ਸ਼ਾਇਦ ਹੀ ਕੋਈ ਦਿਨ ਹੋਵੇ ਜਿਸ ਦਿਨ ਪੰਜਾਬ 'ਚ ਚੋਰੀ ਨਾ ਹੁੰਦੀ ਹੋਵੇ ਤੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਸ ਵਕਤ ਅਸੀਂ ਖੜੇ ਹਾਂ ਜੈਤੋ ਵਿੱਚ। ਜੈਤੋ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਵੱਡੀ ਚੋਰੀ ਹੋਈ ਹੈ। ਚੋਰੀ ਇਸ ਪ੍ਰਕਾਰ ਦੀ ਕਿ ਜਿਹੜੇ ਚੋਰ ਨੇ ਪੂਰੀ ਦੀ ਪੂਰੀ ਮਿੱਲ ਖੋਲ੍ਹ ਕੇ ਲੈ ਗਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਉਧਰ ਉਹ ਜਗ੍ਹਾ ਦੇਖ ਰਹੇ ਹੋ ਜਿੱਥੋਂ ਚੋਰਾਂ ਨੇ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਸਾਰੀ ਦੀ ਸਾਰੀ ਜਿਹੜੀ ਫੈਕਟਰੀ ਹੈ ਉਹ ਖੋਲ੍ਹ ਕੇ ਆਪਣੇ ਨਾਲ ਲੈ ਗਿਆ। ਇਹ ਇੱਕ ਦਿਨ ਦੀ ਵਾਰਦਾਤ ਨਹੀਂ, ਇਸ ਤਰ੍ਹਾਂ ਲੱਗਦਾ ਕਿ ਕਈ ਦਿਨ ਚੋਰਾਂ ਨੇ ਜਿਹੜਾ ਲਗਾਤਾਰ ਇੱਥੇ ਡਾਕਾ ਮਾਰਿਆ। ਸਭ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੀ ਇਹ ਮਿੱਲ ਆ। ਸਭ ਤੋਂ ਪਹਿਲਾਂ ਹਾਂਜੀ ਤੁਹਾਡਾ ਨਾਮ?
ਸੰਜੀਵ ਕੁਮਾਰ ਬਾਂਸਲ ਜੀ, ਸੰਜੀਵ ਕੁਮਾਰ ਬਾਂਸਲ ਜੀ। ਹਾਂਜੀ,
ਠੀਕ ਹੈ। ਇਹ ਕਿਸ ਕਿਸ ਚੀਜ਼ ਦੀ ਮਿੱਲ ਹੈ ਜੀ ਇਹ?
ਇਹ ਤੇਲ ਮਿੱਲ ਸੀ ਜੀ।
ਜੀ।
ਇੱਥੇ ਸਟਾਰਟਰ ਲੱਖ ਰੁਪਏ ਦਾ ਮੇਰੇ ਕੋਲ ਐਕਸ- ਇਹਦਾ ਐਕਸਪੈਲਰ ਦਾ ਸਮਾਨ, ਕੋਨਾ ਕਾਨਾ, ਸਟਾਰਟਰ ਵੀ ਸਾਰੇ ਲਾ ਕੇ ਲੈ ਗਏ ਤੇ ਕੋਨਾ ਵਗੈਰਾ, ਬਰਮ ਵਗੈਰਾ ਸਾਰਾ ਕੁਝ ਲੈ ਗਏ।
ਸਭ ਤੋਂ ਪਹਿਲਾਂ ਤੁ- ਤੁਸੀਂ ਇੱਥੇ ਕਦੋਂ ਆਏ, ਤੁਹਾਨੂੰ ਪਤਾ ਕਿਵੇਂ ਲੱਗਿਆ ਗਾ?
ਮੇਰੇ ਗੁਆਂਢੀ ਮਿਸਤਰੀ ਹੈ ਗੁਰਚਰਨ ਕੇ ਦੇ ਬੱਚੇ, ਉਹਨਾਂ ਨੇ ਟੈਲੀਫੋਨ ਕੀਤਾ ਗਿਆਰਾਂ ਵਜੇ ਰਾਤ ਨੂੰ ਵੀ ਖੜਕਾ ਹੋ ਜਾਂਦਾ ਦੁਕਾਨ 'ਚ।
ਠੀਕ ਹੈ।
ਅਸੀਂ ਸਾਢੇ ਗਿਆਰਾਂ ਵਜੇ ਟ੍ਰੇਨ ਆਉਂਦੀ ਸੀ, ਸਵਾ ਕੁ ਗਿਆਰਾਂ ਵਜੇ, ਸਾਢੇ ਗਿਆਰਾਂ ਵੱਜ ਗਏ ਇੱਥੇ ਆਉਂਦਿਆਂ ਨੂੰ, ਉੱਥੇ ਸਵੇਰ ਉਦੋਂ ਹੀ ਚੱਲ ਪਏ ਸੀ। ਅਸੀਂ ਦੋਨਾਂ ਪਾਸੇ ਫੀਡ ਵਾਲੇ ਪਾਸੇ ਤੇ ਇੱਧਰ ਧਿਆਨ ਮਾਰਿਆ, ਫੀਡ ਵਾਲਾ ਪਾਸਾ ਸਹੀ ਸੀ।
ਠੀਕ ਹੈ।
ਜਦੋਂ ਇੱਧਰ ਆਏ ਤੇ ਪਿੱਛੇ ਵੇਖਿਆ, ਉਧਰ ਆਏ ਜਿੱਥੋਂ ਚੋਰੀ ਕਰਕੇ ਲੈ ਕੇ ਗਏ ਆ, ਇੱਟਾਂ ਲੱਗੀਆਂ ਹੋਈਆਂ ਸੀ, ਇੱਟਾਂ ਵਧਵੀਆਂ ਸੀ।
ਠੀਕ ਹੈ।
ਜਦੋਂ ਦੇਖਿਆ ਵੀ ਮੋਟਰਾਂ, ਇੱਥੇ ਮੋਟਰ ਨਹੀਂ ਹੈ, ਇੱਥੇ ਸਟਾਰਟਰ ਨਹੀਂ ਹੈ, ਇੱਥੇ ਆਹ ਮੋਟਰਾਂ ਸੀ, ਪਾਵਰ ਕਲੀਨਰ ਦੇ ਮੋਟਰ ਸੀ, ਬਚ- ਬਚਾਉਣ ਦੇ ਮਾਰੇ ਇੱਥੇ ਫੈਕਟਰੀ ਚਲਾਈਆਂ ਸੀ ਪੱਖੇ ਸ- ਸਹੀ ਰਹਿਣ। ਤਿੰਨ ਪੱਖੇ, ਤਿੰਨਾਂ ਦੇ ਵਿੱਚੋਂ ਮੋਟਰਾਂ ਲਾ ਕੇ ਲੈ ਗਏ, ਤਿੰਨੇ ਲਾ ਕੇ ਲੈ ਗਏ।
ਤਿੰਨੇ ਪੱਖਿਆਂ ਚੋਂ ਲੈ ਗਏ? ਠੀਕ ਹੈ।
ਨੰਬਰ ਦੋ ਤੇ ਇੱਥੇ ਜਨਰੇਟਰ ਸੀ ਸਾਢੇ ਸੱਤ ਕਿਲੋ ਵਾਟ ਦਾ, ਉਹਦਾ ਮੋਟਰ ਲਾ ਕੇ ਲੈ ਗਏ। ਹਾਂ, ਕਟਰ ਲੱਗਿਆ ਵਾ ਸੀ, ਉਹਨੂੰ ਮੁਰਚ- ਮੋਟਰ ਲੱਗੀ ਵੀ ਸੀ, ਉਹਦੀ ਵੀ ਮੋਟਰ ਲਾ ਕੇ ਲੈ ਗਏ।
ਠੀਕ ਹੈ। ਕਿੰਨੀਆਂ ਕੁੱਲ ਕਿੰਨੀਆਂ ਮੋਟਰਾਂ ਇੱਥੋਂ ਲੈ ਗਏ ਲਾ ਕੇ?
ਇੱਥੇ ਘੱਟੋ ਘੱਟ ਜੀ ਤਿੰਨ ਤਾਂ ਦੋ ਤੇ ਦੋ ਚਾਰ ਤੇ ਦੋ ਛੇ ਤੇ ਤਿੰਨ ਨੌ, ਨੌ ਤੇ ਇੱਕ ਦਸ, ਗਿਆਰਾਂ ਬਾਰਾਂ ਮੋਟਰਾਂ ਲੈ ਗਏ ਜੀ ਇੱਥੋਂ।
ਗਿਆਰਾਂ ਬਾਰਾਂ ਮੋਟਰਾਂ ਲੈ ਗਏ।
ਹਾਂ।
ਆਪਾਂ ਨ- ਨਾਲ ਦਿਖਾ ਵੀ ਦਿਓ ਕਿ ਕਿੱਥੋਂ ਕਿੱਥੋਂ ਕਿਹੜੀ ਕਿਹੜੀ ਚੀਜ਼ ਲੈ ਗਏ ਆ। ਇਹਦੇ ਵਿੱਚ ਮੋਟਰ ਲੱਗੀ ਹੁੰਦੀ ਹੈ ਜੀ?
ਇੱਕ ਤਾਂ ਇੱਥੇ ਲੱਗੀ ਵੀ ਸੀ, ਇੱਥੇ ਤਾਂ ਪੰਜ ਕੁ ਦੀ ਸੀ, ਉੱਥੇ ਤੀਹ ਦੀ ਸੀ।
ਠੀਕ ਹੈ। ਤੀਹ ਦੀ ਮੋਟਰ ਉੱਥੇ?
ਹਾਂਜੀ।
ਠੀਕ ਹੈ।
ਇੱਧਰਲੇ ਪਾਸੇ ਤੀਹ ਦੀ ਸੀ।
ਇੱਕ ਇੱਥੋਂ ਲੈ ਗਏ?
ਹਾਂਜੀ। ਬਾਕੀ ਤੇਲ ਵਾਸਤੇ ਅਸੀਂ ਵੀ ਤੇਲ ਉੱਪਰ ਟੈਂਕੀ ਚੜਾਉਣ ਵਾਸਤੇ ਇੱਥੇ ਲੱਗੀ ਵੀ ਸੀ, ਉੱਥੋਂ ਲੈ ਗਏ।
ਉਹ ਵੀ ਲੈ ਗਏ?
ਹਾਂ।
ਇਹ ਜਿਹੜੀ ਇੱਕ ਮੋਟਰ ਦਾ ਵਜਨ ਕਿੰਨਾ ਕੁ ਹੁੰਦਾ ਲਗਭਗ?
ਕਾਫੀ ਵਜਨ ਹੁੰਦਾ ਜੀ, ਘੱਟੋ ਘੱਟ ਸੱਤਰ ਅੱਸੀ ਜਾਂ ਕੁਆਂਟਲ ਕੋਈ ਸਮਝੋ।
ਸੱਤਰ ਅੱਸੀ ਕਿਲੋ ਦੇ ਦਰਮਿਆਨ।
ਇੱਕ ਮੋਟਰ ਦਾ?
ਇੱਕ ਮੋਟਰ ਦਾ
ਤੇ ਇੰਨੀਆਂ ਮੋਟਰਾਂ ਲੈ ਜਾਣੀਆਂ ਤਾਂ ਸੌਖੇ ਨਹੀਂ, ਕਿਸੇ ਦੇ ਵੱਸ ਦੀ ਗੱਲ ਨਹੀਂ।
ਨਹੀਂ ਬੱਸ ਦੀ ਗੱਲ ਹੀ, ਅਸੀਂ ਵੀ ਇਸ ਚੀਜ਼ ਨੂੰ ਸਮਝਦੇ ਹਾਂ, ਸਾਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਵੀ ਲੈ ਕੇ ਕਿਵੇਂ ਗਿਆ। ਇੱਥੋਂ ਚੜਾਉਣਾ ਕਹਿੰਦੇ ਔਖਾ। ਰਾਤ ਨੂੰ ਜਦੋਂ ਅਸੀਂ ਸਾਢੇ ਗਿਆਰਾਂ ਵਜੇ ਆਏ ਆ, ਇਹ ਡਰਮ ਦੋਵੇਂ ਜੋੜੇ ਹੋਏ ਸੀ।
ਠੀਕ ਹੈ।
ਜਦੋਂ ਸਾਢੇ ਛੇ ਵਜੇ ਆਏ, ਡਰਮ ਥੋੜੀ ਵਿੱਚ ਸੀ।
ਠੀਕ ਹੈ।
ਉਦੋਂ ਪਿੱਛੋਂ ਜਦੋਂ ਅਸੀਂ ਫੀਡ ਵਾਲੇ ਪਾਸੇ ਵੇਖਿਆ, ਫੀਡ ਦੇ ਵਿੱਚ ਕੱਟ ਲੱਗੀ ਵੀ ਹੈ।
ਕਟਰ ਲੱਗਿਆ ਹੋਇਆ?
ਹਾਂ, ਉੱਥੋਂ ਵੀ ਅ- ਆਪਣਾ ਭੰਨ ਕੇ ਲੈ ਗਏ ਸਟਾਰਟਰ ਤੇ ਉਹ ਕੇਬਲ ਤਾਰ ਲੈ ਗਈ।
ਤਾਰ ਲੈ ਗਏ।
ਹਾਂ, ਤੇ ਜਿਹੜਾ ਉਹ ਗ੍ਰਾਈਂਡਰ ਹੁੰਦਾ ਆਪਣਾ ਸਾਫ ਸਫਾਈ ਵਾਸਤੇ ਹੁੰਦਾ ਮੋਟਰ, ਉਹਦੀ ਤਾਰ ਸੌ ਫੁੱਟੀ ਤੇ ਉਹ ਨਾਲ ਹੀ ਲੈ ਗਏ।
ਕੀ ਲੱਗਦਾ ਵੀ ਇਹ ਇੱਕੋ ਦਿਨ ਦੇ ਵਿੱਚ ਹੋਈ ਚੋਰੀ ਕਿ ਕਈ ਦਿਨਾਂ?
ਸਾਨੂੰ ਤਾਂ ਇਹਨਾਂ ਦੀ ਇੱਕ ਦਿਨ ਚ ਹੋਈ ਆ, ਬੰਦੇ ਕਾਫੀ ਸੀ।
ਠੀਕ ਹੈ। ਬੰਦੇ ਕਈ ਸੀ ਤੁਹਾਨੂੰ ਲੱਗਦਾ?
ਹਾਂ, ਪ- ਪੂਰਾ ਗਰੋਹ ਹੋਊਗਾ ਜੀ।
ਪੂਰਾ ਗਰੋਹ ਹੋਊਗਾ? ਠੀਕ ਹੈ।
ਪਰ ਥਾਣੇ 'ਚ ਅਸੀਂ ਗਏ, ਰਪਟ ਲੈ ਲਈ, ਹਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ। ਸਾਨੂੰ ਐ ਵੀ ਕੱਲ੍ਹ ਇੱਥੋਂ ਬੰਦ ਕਰ ਦਈਏ, ਗਾਂਹ ਨਾ ਹੋਰ ਚੋਰੀ ਹੋਵੇ। ਅਸੀਂ ਇਹ ਤੋਂ ਬਚਣਾ ਚਾਹੁੰਦੇ ਹਾਂ, ਲੇਕਿਨ ਕੋਈ ਆ ਕੇ ਕੋਈ ਕੋਈ ਪੁੱਛ ਨਹੀਂ।
ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਦੇਖਣ? ਅੱਛਾ, ਜੇ ਆਪਾਂ ਗੱਲ ਕਰੀਏ ਮੰਨ ਲਓ ਗਿਆਰਾਂ ਬਾਰਾਂ ਦੇ ਕਰੀਬ ਮੋਟਰਾਂ ਨੇ ਜਿਹੜੀਆਂ ਇੱਥੋਂ ਲੈ ਗਏ ਆ, ਉਹਨਾਂ ਦੀ ਕੀਮਤ ਕਿੰਨੀ ਹੈ ਸਾਰਿਆਂ ਦੀ?
ਸਾਰਾ ਮੇਰੇ ਖਿਆਲ ਘੱਟੋ ਘੱਟ ਹੀ ਪੰਜ ਛੇ ਲੱਖ ਰੁਪਏ ਦਾ ਇੱਧਰ ਇੱਧਰ ਹੀ ਨੁਕਸਾਨ ਹੋਊ ਜੀ।
ਇੱਧਰ ਇੱਧਰ ਸਮਾਨ ਲੈ ਗਏ?
ਹਾਂ ਹਾਂ।
ਠੀਕ ਹੈ।
ਕੋ ਐਕਸਪੈਲ ਇਹਦੇ ਆਪਣਾ ਮੋਟਰਾਂ ਸੀ ਪਾਵਰ ਕਲੀਨਰ ਦੀਆਂ ਉਹ ਵੀ ਲੈ ਗਏ, ਜਨਰੇਟਰ ਦੀ ਸੀ ਉਹ ਵੀ ਲੈ ਗਈ, ਤਿੰਨ ਕੰਡੀ ਸੀ ਫਰਸ਼ੀ ਮਾਲ ਤੋਲਣ ਵਾਸਤੇ ਉਹ ਵੀ ਲੈ ਗਏ।
ਜੀ, ਮਤਲਬ ਸਾਰੀ ਦੀ ਸਾਰੀ ਫੈਕਟਰੀ ਪੱਟ ਕੇ ਲੈ ਗਏ?
ਆ ਪੱਟ ਕੇ ਲੈ ਗਏ ਜੀ। ਫਿਰ ਜਿਹੜਾ ਹੁਣ ਆੜ੍ਹਤ ਦਾ ਕੰਮ ਕਰਦੇ ਹਾਂ ਅਸੀਂ, ਆੜ੍ਹਤ ਦਾ ਸਮਾਨ ਇੱਥੇ ਰੱਖਿਆ ਸੀ ਵੀ ਬਚਾਅ ਰਹੂਗਾ ਘਰਾਂ ਦੇ ਵਿੱਚ ਆ, ਲੇਕਿਨ ਇੱਥੋਂ ਉਹ ਵੀ ਲੈ ਗਏ ਕੰਡੇ ਵਗੈਰਾ।
ਇਹ ਜਗ੍ਹਾ ਘਰਾਂ ਦੇ ਵਿੱਚ ਤੁਸੀਂ ਕਹੇ ਕਿ ਸੁਰੱਖਿਅਤ ਹੋਊਗੀ, ਹਾਂ, ਪਰ ਇੱਥੋਂ ਹੀ ਲੈ ਗਏ,
ਸਾਹ ਸੁਰੱਖਿਅਤ ਹੋਊਗੀ, ਇੱਥੋਂ ਵੀ ਲੈ ਗਏ ਜੀ।
ਮੋਟਰ ਦੇ ਨਾਲ ਨਾਲ ਹੀ ਉਹ ਦੇਗ ਆਹ ਵੇਖੋ ਜੀ, ਅੱਜ ਇੱਥੇ ਮੋਟਰ ਕਸੀ ਹੋਈ ਸੀ, ਮੋਟਰ ਦੇ ਨਾਲ ਨਾਲ ਜਿਹੜਾ ਨਾਲ ਦੇਗੀ ਆਈ, ਆ ਦੇਗੀ ਵੀ ਭੰਨ ਕੇ ਲੈ ਗਏ, ਸਕੰਜਮਾ ਜਿਹੜਾ ਕਸਿਆ ਹੁੰਦਾ ਜੀ। ਹਾਂਜੀ, ਭੰਨ ਕੇ ਲੈ ਗਏ, ਕੁਛ ਨਹੀਂ ਛੱਡਿਆ ਜੀ।
ਭੰਨ ਕੇ ਲੈ ਗਏ,
ਉਹ ਇਹਦੇ ਚਾਰ
ਘਣਾ ਨਾ ਭੰਨਿਆ ਨਾ ਇਹ।
ਹਾਂਜੀ,
ਮੋਟਰਾਂ।
ਆਹ ਦੇਖੋ, ਆਹ ਚੀਜ਼ ਘਣਾ ਨਾ ਭੰਨੀ ਹੈ ਨਾ, ਆਹ ਚੀਜ਼ ਜਿਹੜੀ ਦੇਖਦੀ ਹੈ ਘਣਾ ਨਾ ਭੰਨ ਕੇ ਲੈ ਕੇ ਗਏ ਆ ਇਹ।
ਠੀਕ ਹੈ। ਤੇ ਫਿਰ ਕੀ ਲੱਗਦਾ ਜੀ, ਇਹ ਤਾਂ ਕਈ ਬੰਦੇ ਹੋਣਗੇ, ਕੋਈ ਇੰਨਾ ਸੌਖਾ ਤਾਂ ਕੰਮ ਹੈ ਨਹੀਂ ਗਾ। ਇੱਕ ਫੈਕਟਰੀ ਦੇ
ਇਹ ਤਾਂ ਘੱਟੋ ਘੱਟ ਜੀ ਵੀਹ ਬੰਦਿਆਂ ਤੋਂ ਘੱਟ ਇਹ ਕੰਮ ਨਹੀਂ ਹੋਇਆ।
ਵੀਹ ਬੰਦੇ?
ਹਾਂਜੀ,
ਤੇ ਵੀਹ ਬੰਦੇ ਆਏ ਘਰਾਂ ਦੇ ਵਿੱਚ ਕਿਵੇਂ ਵੜ ਸਕਦੇ ਆ ਕੇ?
ਪੰਦਰਾਂ
ਸਾਰੇ ਪਿੱਛੋਂ ਜਗ੍ਹਾ ਇਹ ਖਾਲੀ ਸੀ, ਇਧਰਲੇ ਪਾਸੇ ਘਰ ਹੈ, ਮੂਹਰੇ ਰੋਡ ਪੈਂਦਾ, ਇਧਰਲਾ ਪਾਸਾ ਖਾਲੀ ਸੀ।
ਠੀਕ ਹੈ,
ਉਹਨਾਂ ਨੇ ਖਾਲੀ ਦਾ ਮਤਲਬ ਕਿ ਫਾਇਦਾ ਚੱਕ ਕੇ ਤੇ ਫਿਰ ਉਹ ਇੱਧਰ ਦੀ ਆਏ ਆ।
ਕੰਧ ਭੰਨ ਲਈ,
ਆ ਕੰਧ ਭੰਨ ਕੇ ਆਈ ਆ, ਉਹ ਸਾਹਮਣੇ ਦੇਖੋ, ਕੈਮਰਾਮੈਨ ਨੂੰ ਕਹਿ ਦਿਖਾਓ, ਉਹ ਦੇਖੋ, ਉਹ ਤੋਂ ਬਾਅਦ ਚ ਡਲੇ ਲਾਏ ਆ ਇਹਨਾਂ ਨੇ, ਉਹ ਕੰਧ ਭੰਨੀ ਹੋਈ ਆ ਉੱਥੋਂ।
ਇਹ ਇਹ ਜਿਹੜੇ ਡਲੇ ਆ, ਇਹ ਜਿਹੜੇ ਡਲੇ ਆ ਮੰਨ ਲਓ ਇੱਥੇ ਲਾਏ ਹੋਏ, ਕਿਹਨਾਂ ਨੇ ਲਾਏ ਡਲੇ?
ਇਹ ਚੋਰਾਂ ਨੇ ਲਾਏ ਆ ਜੀ।
ਇਹ ਉਹਨਾਂ ਨੇ ਲਾਏ,
ਚੋਰੀ ਲਾ ਗਏ,
ਹਾਂਜੀ, ਜਾਣ ਲੱਗੇ ਉਹ ਬੰਦ ਕਰਕੇ ਉੱਠ ਗਏ ਜੀ,
ਚੋਰੀ ਲਾਏ, ਪਹਿਲੇ ਪਾਸੇ ਡਲੇ ਪਏ ਉੱਥੋਂ ਚੱਕ ਲਿਆ ਜੀ
ਬੰਦ ਕਰਕੇ ਗਏ ਆ।
ਸਮਾਨ ਕੱਢ ਕੇ ਲੈ ਗਏ, ਉਦੋਂ ਬਾਅਦ ਚ ਉਹਨਾਂ ਨੇ ਇਹ ਬੰਦ ਕਰਤਾ।
ਇਹ ਫਿਰ ਬੰਦ ਕਰਨ ਦਾ ਕਿ ਜਦੋਂ ਲੈ ਤਾਂ ਗਏ ਸਰ, ਇਹ ਸਮਾਨ ਇੱਥੋਂ ਨਿਕਲ ਗਿਆ ਹੋਊਗਾ ਸਾਰਾ ਜਿਹੜਾ ਲਗਾਏ ਆ?
ਉਹਨਾਂ ਨੂੰ ਆਏ ਸੀਗਾ ਵੀ ਕੀ ਪਤਾ ਵੀ ਇਹ ਪਤਾ ਨਾ ਲੱਗੇ, ਹੋ ਸਕਦਾ ਉਹਨਾਂ ਨੇ ਕੱਲ੍ਹ ਨੂੰ ਜਾਂ ਪਰਸੋਂ ਆ ਕੇ ਦੁਬਾਰੇ ਫੇਰ ਚੋਰੀ ਕਰਨੀ ਹੋਵੇ।
ਦੁਬਾਰੇ ਕਰਨੀ ਹੋਵੇ, ਹਾਂ,
ਹਾਂਜੀ, ਉਹ ਇਸ ਕਰਕੇ ਲਾ ਕੇ ਗਏ ਆ ਜੀ।
ਕਿਉਂਕਿ ਹਾਲੇ ਹੋਰ ਬਹੁਤ ਸਮਾਨ ਪਿਆ, ਹੌਲੀ ਹੌਲੀ ਕੀ
ਸਮਾਨ ਪਿਆ।
ਹਜੇ ਵੀ
ਹਾਂਜੀ, ਬਹੁਤ
ਪਤਾ ਇਹ ਵੀ ਲੈ ਜਾਂਦੇ।
ਸਮਾਨ ਲੋਹਾ ਬਹੁਤ ਪਿਆ ਜੀ।
ਜ਼ਿਆਦਾ ਸਮਾਨ ਹੈ ਜੀ, ਉਧਰ ਵੀ ਪਿਆ, ਇੱਧਰ ਵੀ ਪਿਆ ਜੀ। ਚਾਬੀਆਂ, ਪਾਨੇ, ਘਾਣ ਵਗੈਰਾ ਸਭ ਕੁਝ ਲੈ ਗਏ ਥੋੜੇ ਤਾਂ, ਸਾਰਿਆਂ ਕੋਲ ਰੈਂਚ ਵਗੈਰਾ ਵੀ ਸਭ ਕੁਝ ਲੈ ਗਏ ਜੀ ਇੱਥੋਂ ਫੀਲਡ ਦੇ।
ਅੱਛਾ, ਉਹ ਵੀ ਲੈ ਗਏ ਆ। ਥੱਲੇ ਪੱਟ ਲਈ, ਇੱਧਰ ਦੇਖ ਲਓ। ਅੱਛਾ, ਇਹ ਬਾਈ ਜਿਵੇਂ ਕਿਹਾ ਕਿ ਵੀਹ ਬੰਦੇ ਹੋਣਗੇ ਲਗਭਗ, ਇਹ ਮਤਲਬ ਇੰਨੇ ਹੌਸਲੇ ਬੁਲੰਦ ਵੀਹ ਵੀਹ ਬੰਦੇ ਆਏ ਆ ਕੇ, ਜਿਵੇਂ ਪੂਰੀ ਗੈਂਗ ਆ ਕੇ ਕਰਦੀ ਚੋਰੀ,
ਜਦੋਂ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੋਈ ਕਰਦਾ ਹੀ ਨਹੀਂ ਜੀ, ਕੋਈ ਕਾਰਵਾਈ ਨਹੀਂ ਕਰਦਾ, ਉਹਨਾਂ ਦੇ ਹੌਸਲੇ ਬੁਲੰਦ ਹੋਣੇ ਆ ਚੋਰਾਂ ਦੇ ਜੀ। ਜੀ ਪੂਰੇ ਗਰੋਹ ਆ ਜੀ ਇਹ।
ਪੂਰਾ ਕਰੋ ਹੈ।
ਹਾਂਜੀ,
ਹਾਂ, ਤੇ ਇਹ ਹੋਰ ਮਤਲਬ ਗਿਆਰਾਂ ਬਾਰਾਂ ਤਾਂ ਮੋਟਰਾਂ ਲੈ ਗਏ ਆ, ਤੁਸੀਂ ਕਿਹਾ ਚਾਬੀਆਂ ਪਾਨੇ ਵੀ ਨਹੀਂ ਛੱਡੇ।
ਕੁਛ ਵੀ ਨਹੀਂ ਛੱਡਿਆ ਉੱਥੇ, ਸਭ ਪੂਰਾ ਭਰਿਆ ਵਾ ਸੀ ਜੀ।
ਅਲਟਰਨੇਟਰ ਵਗੈਰਾ ਸਾਰਾ ਕੁਝ ਹੀ ਸਾਡਾ ਲੈ ਗਏ ਜੀ ਇਹ।
ਕੋਨਾ
ਸਾਢੇ ਅੱਠ ਵਜੇ ਦੀ ਲਿਖਾਈ ਹੋਈ,
ਸਾਢੇ ਅੱਠ ਪੌਣੇ ਨੌ ਵਜੇ ਦੀ ਲਿਖਾਈ ਵੀ ਰਾਤ, ਤਾਂ ਹਜੇ ਤੱਕ ਕੋਈ ਨਹੀਂ ਆਇਆ।
ਠੀਕ ਹੈ,
ਕੋਈ ਕਾਰਵਾਈ ਨਹੀਂ ਹੋਈ।
ਗੁਰਮੁਖ ਦੀ ਕਹਿੰਦੇ ਡਿਊਟੀ ਲਈ ਆ, ਗੁਰਮੁਖ ਜੀ ਨੂੰ ਕਹੀਦਾ ਉਹਨੇ ਆਉਨੇ ਕਹਿ ਛੱਡਦੇ, ਹਜੇ ਤੱਕ ਵੇਖ ਲਓ ਤੁਸੀਂ। ਅਸੀਂ ਕੰਧ ਕਿਹੜੇ ਟਾਈਮ ਮਿਸਤਰੀ ਤੋਂ ਕਢਵਾਵਾਂਗੇ ਰਾਤ ਨੂੰ? ਜੇ ਫੇਰ ਆ ਕੇ ਕੌਣ ਜ਼ਿੰਮੇਵਾਰ ਹੈ ਜੀ ਇੱਥੇ?
ਚਾਰ ਘੰਟੇ ਹੋ ਗਏ ਜੀ।
ਚਾਰ ਘੰਟੇ ਘੱਟੋ ਘੱਟ ਕੋਈ ਹਜੇ ਤੱਕ ਬੰਦ।
ਚਾਰ ਘੰਟੇ ਹੋ ਗਏ, ਕੋਈ ਨਹੀਂ ਪਹੁੰਚਿਆ, ਪੰਜ ਸੱਤ ਲੱਖ ਦਾ ਸਮਾਨ ਲੈ ਗਏ।
ਹਾਂਜੀ,
ਠੀਕ ਹੈ, ਤੇ ਇਹ ਤੁਹਾਡਾ ਜਿਹੜਾ ਫੈਕਟਰੀ ਹੈ, ਇਹ ਚੱਲਦੀ ਸੀ ਕਿ ਬੰਦ ਪਈ ਸੀ?
ਬੰਦ ਪਈ ਸੀ ਜੀ, ਪਹਿਲਾਂ ਚੱਲਦੀ ਸੀ ਤੇ ਬਾਅਦ ਚ ਬੰਦ ਕਰਤੀ ਸੀ।
ਬਾਅਦ 'ਚ ਬੰਦ ਕਰਤੀ।
ਹਾਂਜੀ,
ਤੁਸੀਂ ਇੱਥੇ ਕਿੰਨੇ ਕੁ ਸਮੇਂ ਬਾਅਦ ਆਉਂਦੇ ਹੋ ਮੰਨ ਲਓ ਅਕਸਰ?
ਅਸੀਂ ਮੈਂ ਉਹਨਾਂ ਦਾ ਡੇਲੀ ਆ ਜੀ ਜੋਤਾਂ ਕਰਨ ਪੀਰਾਂ ਦੀਆਂ, ਲੇਕਿਨ ਇੱਧਰਲਾ ਪਾਸਾ ਘੱਟ ਖੋਲ੍ਹਦਾ, ਕਿਉਂਕਿ ਜੇ ਮੈਨੂੰ ਕੋਈ ਸ਼ੱਕ ਸ਼ੁਬਾ ਕੋਈ ਸਮਾਨ ਲਿਜਾਣਾ ਕਰਨਾ ਫਿਰ ਤਾਂ ਭਾਂ ਦੀ ਖੋਲ੍ਹ ਲਾਂ।
ਠੀਕ ਹੈ, ਠੀਕ ਹੈ, ਠੀਕ ਹੈ। ਆਉਣਾ ਤੁਸੀਂ ਰੋਜ਼ ਹੀ ਹੋ ਇੱਥੇ?
ਉਹ ਡੇਲੀ ਆਉਣਾ ਜੀ, ਜੋਤਾਂ ਕਰਕੇ ਵਾਪਸ ਜਾਣਾ। ਫਿਰ
ਹੂੰ, ਤੁਹਾਨੂੰ ਐ ਸੀ ਵੀ ਚਲੋ ਇੱਥੇ ਕੀ ਹੋਣਾ, ਚਲੋ ਤਾਂ ਨਹੀਂ ਆਏ ਹੋਣੇ ਅੰਦਰ। ਹਾਂ
ਇੱਕੀ ਇੱਕ ਇੱਕ ਨੂੰ ਮੇਰੀ ਮੋਟਰ ਲੱਗੀ ਵੀ ਆਈ ਬਾਹਰਲੇ ਪਾਸੇ ਤੇ ਕੇਬਲ ਜਾਂਦੀ ਸੀ, ਉਹ ਬਾਈ ਤਰੀਕ ਨੂੰ ਮੈਂ ਕੰਪਲੇਨ, ਇੱਕੀ ਰਾਤ ਨੂੰ ਉਧਰੋਂ ਕੇਬਲ ਦੀਆਂ ਤਾਰਾਂ ਲਾਹ ਕੇ ਲੈ ਗਏ ਸੀ, ਬਾਹਰਲੇ ਪਾਸੇ ਲੱਗੀ ਵੀ ਆ ਮੋ ਪਹਿਲਾਂ ਲੈ ਗਏ।
ਜੀ, ਅੱਛਾ, ਇਹ ਤੋਂ ਪਹਿਲਾਂ ਵੀ ਲੈ ਗਏ ਆ?
ਮੈਂ ਦੋਨੇ ਪਾਸੇ ਖੋਲ੍ਹ ਕੇ ਦੇਖੇ, ਜਮਾਂ ਸਹੀ ਸੀ, ਕੋਈ ਚੀਜ਼ ਨਹੀਂ ਖਰਾਬ ਹੋਈ ਸੀ, ਵੀ ਕੋਈ ਪ- ਲ- ਲੁੱਟ ਪੁੱਟ ਨਹੀਂ ਹੋਈ।
ਠੀਕ ਹੈ
ਲੇਕਿਨ ਜਦੋਂ ਦੂਜੇ ਪਾਸੇ ਗਏ, ਹੁਣ ਰਾਤ ਸੀ, ਇਹਨਾਂ ਨੇ ਟੈਲੀਫੋਨ ਦਾ ਮਿਸਤਰੀ ਜੀ ਨੇ ਰਾਤ ਨੂੰ ਆਏ, ਅਸੀਂ ਸਾਢੇ ਗਿਆਰਾਂ ਵੱਜ ਗਏ ਸਾਨੂੰ।
ਜੀ,
ਉਧਰਲਾ ਪਾਸਾ ਸਹੀ ਸੀ, ਇੱਧਰਲੇ ਪਾਸੋਂ ਨੁਕਸਾਨ ਸੀ।
ਨੁਕਸਾਨ ਸੀਗਾ।
ਹੁਣ ਜਦੋਂ ਸਵੇਰੇ ਛੇ ਸਾਢੇ ਛੇ ਵਜੇ ਮੈਂ ਇੱਧਰ ਆਇਆ, ਉੱਥੋਂ ਮ- ਇੱਟਾਂ ਪੱਟ ਕੇ ਪਰਲੇ ਪਾਸੇ ਵੀ ਟੋਆ ਪਾਇਆ ਪਿਆ ਤੇ ਕੇਬਲ ਵਗੈਰਾ ਸਟਾਰਟਰ।
ਉਹ ਵੀ ਉਹ ਵੀ ਆਪਾਂ ਦਿਖਾ ਦਿੰਦੇ ਹਾਂ ਨਾਲ। ਹਾਂ, ਤਾਂ ਇਹ, ਅ, ਅ, ਤੁ- ਤੁਸੀਂ ਫੋਨ ਕੀਤਾ ਜੀ ਇਹਨਾਂ ਨੂੰ?
ਆਪਣੇ ਮੁੰਡੇ ਸੀ ਇਹ।
ਠੀਕ ਹੈ, ਤੁਹਾਡੀ ਦੁਕਾਨ ਹੈ ਬਾਈ ਜੀ ਨਾਲ?
ਨਹੀਂ, ਆਪਣਾ ਘਰ ਆ ਜੀ ਇੱਥੇ।
ਤੁਹਾਡਾ ਘਰ ਹੈ। ਕੀ ਤੁਹਾਨੂੰ ਲੱਗਿਆ ਖੜਕਾ ਰਾਤ ਨੂੰ ਹੋ ਰਿਹਾ, ਕੀ ਹੋ ਰਿਹਾ ਸੀਗਾ?
ਹਾਂਜੀ, ਅਸੀਂ ਸਾਢੇ ਕੁ ਦਸ ਵਜੇ ਵੇਖਿਆ ਜੀ ਕਿ ਨਹੀਂ ਉੱਥੇ ਕਿ ਨਾ ਵੀ ਮੈਂ ਕਿਤੇ ਕਹਿੰਦੇ ਕਈ ਵਾਰੀ ਇੱਥੇ ਕਬਾੜ ਗਏ ਨੇ, ਕਬਾੜ ਲੋਡ ਕਰਦੇ ਹੁੰਦੇ ਆ, ਉਹਦਾ ਖੜਕਾ ਨਾ ਹੋਵੇ। ਤੇ ਮੈਂ ਉੱਪਰ ਹੀ ਲਾਈਟ ਜਗਾਈ, ਉਹ ਸਾਹਮਣੇ ਦੇਖ ਲਓ ਆਪਣੇ ਚਵਾਰੇ ਦੀ, ਤੇ ਉੱਧਰ ਵੇਖਿਆ, ਉੱਧਰ ਨਹੀਂ ਪਰ ਖੜਕਾ ਇੱਧਰ ਹੋ ਰਿਹਾ ਸੀਗਾ। ਫਿਰ ਮੈਂ ਆਪਦੇ ਬ੍ਰਦਰ ਨੂੰ ਬੁਲਾਇਆ ਗਾ, ਮੈਂ ਕਿਹਾ ਯਾਰ ਖੜਕਾ ਨਾ ਇੱਧਰ ਹੁੰਦਾ ਫੈਕਟਰੀ ਦੇ।
ਆਹ ਤੁਹਾਡਾ ਘਰ ਆ ਨਾਲ?
ਹਾਂਜੀ, ਉਹ ਆਪਣਾ, ਹਾਂਜੀ ਇੱਥੋਂ। ਤੇ ਮੈਂ ਬ੍ਰਦਰ ਨੂੰ ਬੁਲਾਇਆ, ਮੈਂ ਖੜਕਾ ਇੱਧਰ ਹੁੰਦਾ ਫੈਕਟਰੀ 'ਚ, ਆਪਾਂ ਇੱਧਰ ਚੱਲੀਏ ਗੇ। ਫਿਰ ਇੱਧਰ ਤਾਲੇ ਤੂਲੇ ਲੱਗੇ ਸੀਗੇ, ਸਾਰਾ ਵੇਖਿਆ ਸੀਗੇ ਨੇ। ਤੇ ਬਾਅਦ ਵਿੱਚ ਅਸੀਂ ਇਹਨਾਂ ਦਾ ਨੰਬਰ ਲੈ ਕੇ ਬਾਊਏ ਦਾ ਜੀ, ਉਹਨਾਂ ਨੂੰ ਕਾਲ ਕੀਤੀ ਗਈ। ਤੇ ਮੈਂ ਆਖਿਆ ਯਾਰ ਨਾ ਇਹ ਕੋਈ ਨਾ ਚੋਰ ਅੰਦਰ ਜ਼ਰੂਰ ਇਹ ਖਾਣਾ ਤਾਂ।
ਠੀਕ ਹੈ,
ਹਾਂਜੀ, ਤੇ ਬਾਅਦ ਵਿੱਚ ਜੀ ਮਗਰ ਵਾਹਣ ਵੇਚ ਦੀ ਗਏ ਤੇ ਉੱਥੇ ਪਾੜ ਲੱਗਿਆ ਹੋਇਆ ਸੀਗਾ ਜੀ।
ਕੰਧ ਨੂੰ?
ਹਾਂ, ਕੰਧ ਨੂੰ ਜੀ। ਤੇ ਉੱਥੇ ਕੋਈ ਸਾਨੂੰ ਕੁਛ ਮਿਲਿਆ ਗਾ ਤਾਂ ਚੱਪਲਾਂ ਚੁੱਪਲਾਂ ਨੇ ਡਿੱਗੀਆਂ, ਕਣਕ ਮਿੱਧੀ ਵੀ, ਤੇ ਪਤਾ ਲੱਗਦਾ ਸੀ ਉੱਥੋਂ ਬਹਿ ਬਹਿ ਕੇ ਨਿਕਲ ਗਏ।
ਠੀਕ ਹੈ,
ਇੱਥੇ ਅਸੀਂ ਕੋਠੇ ਤੇ ਚੜ੍ਹ ਕੇ ਵੇਖਿਆ ਨਾ, ਤੇ ਉੱਪਰ ਉਹ ਲਾਈਟਾਂ ਜਗ ਰਹੀਆਂ ਸੀ ਉਹਨੇ ਮੋਬਾਈਲਾਂ ਦੀਆਂ ਜੀ।
ਠੀਕ ਹੈ। ਅੱਛਾ, ਆਹ ਇੱਥੋਂ ਇੱਥੋਂ ਲਗੇ ਕੀ ਲੈ ਗਏ ਜੀ?
ਆਹ ਦੇਖੋ, ਆਹ ਸਟਾਰਟਰ ਤੋਂ ਲੱਗੇ ਆ ਜੀ। ਆਹ ਸਟਾਰਟਰ ਇਹਨਾਂ ਨੇ ਤੋੜ ਕੇ ਆ ਦੇਖੋ ਕਿਸ ਤਰ੍ਹਾਂ ਪਿਆ ਹੈਗਾ। ਉਸ ਤੋਂ ਬਾਅਦ ਆਹ ਕੇਬਲ ਦੇਖੋ ਇੱਥੋਂ ਕੱਟੀ ਹੈ ਜੀ, ਆਹ ਜਗ੍ਹਾ ਤੋਂ ਆਹ ਇਹ ਕੱਟ ਕੇ, ਉਸ ਤੋਂ ਬਾਅਦ ਇਹ ਆ ਦੇਖੋ ਨਾਲ ਨਾਲ ਜਿਵੇਂ ਜਿਵੇਂ ਆਹ ਕੈਮਰਾਮੈਨ ਨੂੰ ਕਹਿ ਦਿਖਾਓ, ਇਸ ਤਰ੍ਹਾਂ ਇਹ ਸਾਰੀ ਕੇਬਲ ਪੱਟੀ ਹੈ ਇਹਨਾਂ ਨੇ।
ਅੱਛਾ, ਇਹ ਕੱਟੀ ਵੀ ਸਾਰੀ ਪੱਟ ਕੇ ਲੈ ਗਏ?
ਹਾਂਜੀ, ਆਹ ਸਾਰੀ ਕੇਬਲ ਪੱਟ ਕੇ ਲਿਆ ਕੇ ਮੋਟਰ ਤਿੱਕਰ ਇੱਥੋਂ ਤਿੱਕਰ ਪੱਟੀ ਹੈ ਜੀ ਇਹਨਾਂ ਨੇ। ਆਹ ਦੇਖੋ, ਆਹ ਕੱਟੀ ਹੈ ਜੀ।
ਆਹ ਦੇਖੋ ਵੀ ਇੱਥੇ ਤੱਕ ਵੀ ਮਾਰਿਆ ਹੋਇਆ ਵੀ ਇੱਥੋਂ ਤੱਕ ਵੱਢੀ ਜਾਵੇ।
ਆਹ ਆਹ ਦੇਖੋ, ਆਹ ਦੇਖੋ।
ਹੂੰ, ਇਹ ਸਾਰੀ ਪੱਟ ਕੇ ਲੈ ਗਏ।
ਹਾਂਜੀ, ਆਹ ਮੋਟਰ ਬਚੀ ਹੈ, ਜੇ ਉਹਨਾਂ ਦਾ ਦਾ ਲੱਗ ਜਾਂਦਾ ਹੋ ਸਕਦਾ ਇਹਨੂੰ ਵੀ ਲੈ ਜਾਂਦੇ।
ਹੋ ਸਕਦਾ ਉਹ ਦੁਬਾਰਾ ਆਉਂਦੇ ਹੁਣ ਇਦੋਂ, ਕੀ ਪਤਾ ਇੱਕ ਦੋ ਦਿਨਾਂ ਵਿੱਚ ਬਾਹਰ।
ਜੇ ਦੁਬਾਰਾ ਨਾ ਪਤਾ ਲੱਗਦਾ ਦੁਬਾਰਾ ਇਹ ਇਹ ਮੋਟਰ ਲੈ ਜਾਣੀ ਸੀ ਜੀ ਉਹਨਾਂ ਨੇ।
ਆਹ ਦੇਖੋ ਉਧਰਲੇ ਪਾਸੇ ਮੋਰਾ ਕੰਡਾ ਵੇ ਤੇ ਇੱਟਾਂ ਚਣੀਆਂ ਹੋਈਆਂ ਜੀ। ਇੱਥੇ ਕੰਡਾ ਪਿਆ ਸੀ, ਕੰਡੇ ਦਾ ਗਜ ਲੈ ਗਏ ਕੱਢ ਕੇ। ਉਧਰਲੇ ਪਾਸੇ ਉਹ ਤਿੰਨ ਕੰਡੇ ਲੈ ਗਏ, ਇੱਧਰਲੇ ਪਾਸੇ ਜਿਹੜਾ ਕੰਡਾ ਸੀ ਉਹਦਾ ਗਜ ਕੱਢ ਕੇ ਲੈ ਗਏ। ਇੱਥੇ ਉਹ ਰੱਖਿਆ ਹੋਇਆ ਸੀ ਆਪਣਾ ਸਫਾਈ ਵਾਸਤੇ, ਕਾਰ ਕੂਰ ਜਾਂ ਮੋਟਰ ਸਾਫ਼ ਕਰਨ ਵਾਸਤੇ, ਉਹਦੇ ਨਾਲ ਸੌ ਫੁੱਟੀ ਤਾਰ ਸੀਗੀ, ਉਹ ਵੀ ਲੈ ਗਏ ਨਾਲ।
ਉਹ ਵੀ ਲੈ ਗਏ।
ਹਾਂ, ਤੇ ਨਾਲ ਹੀ ਉਹ
ਇਹ ਤਾਂ ਫਿਰ ਵਾਕਈ ਵੀਹ ਪੱਚੀ ਬੰਦਿਆਂ ਦਾ ਕੰਮ ਹੋਣਾ ਹੀ ਨਹੀਂ।
ਘੱਟੋ ਘੱਟ ਜੀ
ਹਾਂ, ਕੀ ਲੱਗਦਾ ਕਿ ਜੇਕਰ ਤੁਹਾਨੂੰ ਪਤਾ ਨਾ ਲੱਗਦਾ ਤਾਂ ਸਾਰਾ ਕੁਝ ਖੋਲ ਕੇ ਲੈ ਜਾਂਦੇ ਫਿਰ?
ਸਾਰਿਆਂ ਕੋਲ ਲੱਗ ਜਾਂਦੇ, ਕੋਈ ਪਤਾ ਨਹੀਂ ਲੱਗਣਾ ਸੀ। ਜੇ ਮਿਸਤਰੀ ਨੂੰ ਖੜਕਾ ਨਾ ਸੌਂਦਾ ਤੇ ਉਹ ਲੈ ਜਾਂਦੇ ਜੀ।
ਬਿਲਕੁਲ। ਇੱਕ ਰਾਤ ਦੀ ਘਟਨਾ ਹੈ?
ਰਾਤ ਦੀ ਘਟਨਾ ਜੀ।
ਕਿੰਨੇ ਕੁ ਵਜੇ ਸੀਗੇ ਉਦੋਂ?
ਗਿਆਰਾਂ ਵਜੇ ਮੈਨੂੰ ਟੈਲੀਫੋਨ ਆਇਆ ਜੀ, ਇਹਨਾਂ ਨੂੰ ਦਸ ਸਾਢੇ ਦਸ ਵਜੇ ਖੜਕਾ ਸੁਣਿਆ,
ਠੀਕ ਹੈ, ਮਤਲਬ ਨੌ, ਸਾਢੇ ਨੌ, ਦਸ ਵਜੇ ਉਹਨਾਂ ਨੇ ਇੱਥੇ ਕਰਦਾ ਸੀ ਕੰਮ ਸ਼ੁਰੂ।
ਕੰਮ ਸ਼ੁਰੂ ਕਰਤਾ ਜੀ। ਇਹ ਕਹਿੰਦੇ ਵੀ ਖੜਕਾ ਹੋ ਜਾਂਦਾ ਫੈਕਟਰੀ ਦੇ ਦੁਕਾਨ ਦੇ ਵਿੱਚ। ਜਦੋਂ ਅਸੀਂ ਗਿਆਰਾਂ ਵਜੇ ਸਾਨੂੰ ਟੈਲੀਫੋਨ ਗਿਆ, ਅਸੀਂ ਉਦੋਂ ਹੀ ਚੱਲ ਪਏ ਬ੍ਰਦਰ ਨੂੰ ਲੈ ਕੇ, ਚਾਚਾ ਜੀ ਦੇ ਲੜਕੇ ਨੂੰ। ਜਦੋਂ ਇੱਥੇ ਆਏ, ਟ੍ਰੇਨ ਆ ਰਹੀ ਸੀ, ਸਾਨੂੰ ਦਸ ਮਿੰਟ ਲੱਗ ਟਾਈਮ ਲੱਗ ਗਿਆ, ਸਾਢੇ ਗਿਆਰਾਂ ਵਜੇ ਅਸੀਂ ਇੱਥੇ ਪਹੁੰਚ ਗਏ ਸੀ।
ਹੂੰ, ਅੱਛਾ, ਹੁਣ ਜਿਵੇਂ ਪ੍ਰਸ਼ਾਸਨ ਤੁਸੀਂ ਆਖਿਆ ਕਿ ਪਹੁੰਚਿਆ ਨਹੀਂ, ਪਹਿਲਾਂ ਵੀ ਤੁਹਾਡੇ ਇੱਥੇ ਇੱਕ ਵਾਰ ਚੋਰੀ ਹੋਈ ਹੈ, ਇੱਕ ਫਿਰ ਪ੍ਰਸ਼ਾਸਨ ਦਾ ਕੀ ਕਾਰਨ ਮੰਨਦੇ ਹੋ, ਕਿਉਂ ਨਹੀਂ ਪਹੁੰਚਿਆ ਹਜੇ ਤੱਕ ਐਡੀ ਵੱਡੀ ਚੋਰੀ?
ਨਲਾਇਕੀ ਹੈ ਜੀ, ਨਲਾਇਕੀ ਹੈ ਜੀ, ਜਾਂ ਰਲੇ ਵੇ ਜਾਂ ਨਲਾਇਕੀ ਹੈ ਜੀ। ਪਹਿਲਾਂ ਮੇਰਾ ਮੋਟਰਸਾਈਕਲ ਚੱਕਿਆ ਗਿਆ ਜੀ, ਦੋ ਸਾਲ ਹੋ ਗਏ।
ਠੀਕ ਹੈ,
ਉਹ ਕੰਪਲੇਨ ਲਿਖਾਈ, ਹਜੇ ਤੱਕ ਉਹਦਾ ਪਤਾ ਨਹੀਂ ਲੱਗਿਆ।
ਦੋ ਸਾਲ ਹੋ ਗਏ।
ਦੋ ਸਾਲ ਹੋ ਗਏ। ਉਹ ਕਹਿੰਦੇ ਗੁਰਦੀਪ ਸਿੰਘ ਏਐਸਏ ਨੂੰ ਕੰਪਲੇਂਟ ਦਿੱਤੀ ਵੀ ਹੈ, ਨਾ ਉਹਨਾਂ ਦਾ ਕੋਈ ਟੈਲੀਫੋਨ ਆਇਆ ਤੇ ਨਾ ਕੋਈ ਗੱਲਬਾਤ ਹੋਈ, ਨਾ ਮੋਟਰਸਾਈਕਲ ਮਿਲਿਆ।
ਠੀਕ ਹੈ। ਕੋਈ ਰਾਤ, ਅੱਛਾ, ਰਾਤ ਬਰਾਤੇ ਕੋਈ ਇੱਥੇ ਪੁਲਿਸ ਗੇੜਾ ਗੂੜਾ ਮਾਰਦੀ ਹੈ?
ਪੀਵੀ ਬਾਹਰ ਨਹੀਂ ਜੀ, ਕੋਈ ਨਹੀਂ ਆਉਂਦਾ ਹੈ ਜੀ,
ਕੋਈ ਨਹੀਂ ਆਉਂਦਾ। ਹਾਂ, ਜੇਕਰ ਉਹ ਮਾਰਨ, ਹੂਟਰ ਹਾਟਰ ਮਾਰਨ ਤਾਂ ਚੋਰਾਂ ਨੂੰ ਡਰ ਪਵੇ।
ਡਰ ਪਵੇ ਜੀ। ਉਹਦਾ ਜਦ ਹੁਣ ਸਵੇਰੇ ਗਏ, ਉਹ ਕਹਿੰਦੇ ਤੁਸੀਂ ਰਾਤ ਹੀ ਕੰਪਲੇਂਟ ਲਿਖਾਉਣੀ, ਰਾਤ ਆ ਜਦੋਂ ਦਿਨੇ ਲਿਖਾਤੀ ਦਿਨੇ ਨਹੀਂ ਆਏ, ਰਾਤ ਨੂੰ ਕਿਹਨੇ ਆਉਣਾ ਜੀ?
ਹੂੰ, ਬਿਲਕੁਲ।
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਇਹਨਾਂ ਤੋਂ ਫੜੇ ਜਾਣ ਤੇ ਸਾਡਾ ਮਾਲ ਦਵਾਇਆ ਜਾਵੇ ਤੇ ਗਾਂਹ ਨੂੰ ਲੋਕਾਂ ਦੇ ਕਿਸੇ ਦੇ ਇਹ ਜਾਂ ਨਾ ਵਾਕਿਆ।
ਇਹਦਾ ਆਮ ਤੌਰ ਤੇ ਕਹਿੰਦੇ ਕਿ ਪੁਲਿਸ ਤਾਂ ਮਿੰਟ ਲਾਉਂਦੀ ਹੈ, ਖੱਡਾਂ ਚੋਂ ਕੱਢ ਲਿਆਉਂਦੀ ਹੈ ਬੰਦੇ, ਤੇ ਹੁਣ ਤੱਕ ਕੀ ਲੱਗਦਾ?
ਪਰ ਸਾਨੂੰ ਤਾਂ ਕੋਈ ਲੱਗਦਾ ਨਹੀਂ ਜੀ। ਜਿਹੜੇ ਹੁੰਦੇ ਆ ਵੀ ਨਾਲ ਨਾਲ ਕੱਢਣੇ ਚਾਹੀਦੇ ਵੀ ਆ, ਕੋਈ ਵੀ ਆ,
ਬਿਲਕੁਲ
ਲੇਕਿਨ ਇਹ ਕੁਛ ਨਹੀਂ ਕਰ ਰਹੇ ਜੀ।
ਜੀ,
ਆਹ ਦੋ ਚਾਰ ਮਹੀਨੇ ਦੀ ਗੱਲ ਹੈ, ਲੱਖ ਰੁਪਏ ਦੀਆਂ ਸਾਡੀਆਂ ਉੱਥੋਂ ਫੈਕਟਰੀ ਤੋਂ ਚੋਰੀ ਹੋ ਗਈਆਂ ਰਸ ਬਾਰਾਂ ਕੰਬਾਈਨ ਦੀਆਂ।
ਤੁਹਾਡੇ ਵੀ ਚੋਰੀ ਹੋ ਗਈ।
ਹਾਂਜੀ, ਮੈਂ ਤਾਂ ਬਹੁਤ ਹੋ ਗਿਆ ਜੀ, ਕੁਝ ਨਹੀਂ ਛੱਡਿਆ ਇਸ ਰੋਡ ਤੇ।
ਇਹ ਲਗਾਤਾਰ ਹੋ ਰਹੀਆਂ ਇੱਧਰਲੇ ਪਾਸੇ ਚੋਰੀਆਂ,
ਸਾਰੇ ਇੱਕ ਤੋਂ ਬਾਅਦ ਇੱਕ ਇੱਕ ਵਾਰੀ ਹੱਥ ਫੇਰਿਆ ਸਾਰਿਆਂ ਤੇ।
ਇਹ ਸਾਰੇ ਰੋਡ ਤੇ ਇੱਕ ਵਾਰ ਹੋਈ ਹੈ ਚੋਰੀ ਹਰ ਇੱਕ ਘਰੇ।
ਹਾਂਜੀ, ਹਾਂ, ਹਾਂਜੀ, ਰੋਡ ਤੇ ਜਿੰਨੀਆਂ ਵਰਕਸ਼ਾਪਾਂ ਆਈਆਂ ਨਾ, ਪਰਲੇ ਪਾਸੇ ਸਾਡੀ ਇੱਕ ਵਰਕਸ਼ਾਪ ਹੈ ਛੋਟੀ ਜੀ, ਉੱਥੇ ਸਾਡੀਆਂ ਜਿਹੜੀਆਂ ਆੜ੍ਹਤਾਂ ਜਿਹਦੇ ਅਸੀਂ ਕੰਮ ਕਰਦੇ ਹਾਂ, ਉਹ ਵੀ ਚੱਕ ਕੇ ਲੈ ਗਏ, ਉਹ ਵੀ ਚੱਕ ਕੇ ਲੈ ਗਏ ਜੀ।
ਹੂੰ, ਉਹ ਵੀ ਚੱਕ ਲੈ ਗਏ। ਆ ਜਿਵੇਂ ਬਾਪੂ ਆਸੇ-ਪਾਸੇ ਘਰ ਆ, ਜਿਵੇਂ ਆਸੇ-ਪਾਸੇ ਘਰ ਹੈ, ਤੁਸੀਂ ਫੈਕਟਰੀ ਲਾਈ ਹੈ ਕਿ ਚਲੋ ਸੁਰੱਖਿਆ ਤੇ ਜਗ੍ਹਾ, ਇੱਥੇ ਕਿਹਨੇ ਆਉਣਾ ਹਨਾ, ਵੀ ਇਹ ਤਾਂ ਘਰ ਹੈ, ਫਿਰ ਇਹ ਕੀ ਲੱਗਦਾ ਤੁਹਾਡਾ ਆਪਦਾ ਹੀ ਹੈ?
ਹਾਂਜੀ ਹਾਂਜੀ, ਘਰ ਸਾਡਾ ਆਪਦਾ ਘਰ ਹੀ ਹੈ ਜੀ ਇਹ। ਹਾਂ, ਸਾਡੇ ਪਹਿਲੇ ਆੜ੍ਹਤੀ ਵੀ ਹੈ, ਸਾਡਾ ਪਰਿਵਾਰਕ ਲਿੰਕ ਆ।
ਠੀਕ ਹੈ।
ਸਾਨੂੰ ਇਹ ਨਹੀਂ
ਹਾਂ, ਫਿਰ ਜੇਕਰ ਇੱਥੇ ਆ ਕੇ ਕਰੀਦਾ ਤਾਂ ਘਰਾਂ ਵਿੱਚ ਵੀ ਵੜ ਸਕਦੇ ਆ ਤਾਂ।
ਮੈਂ ਕਹਿੰਦਾ ਛੱਡਦੇ ਕੋਲ ਨਹੀਂ ਜੀ। ਇਹਨਾਂ ਦੇ ਪਹਿਲੇ ਸਾਹਮਣੇ ਘਰ ਸੀ, ਸਾਹਮਣੇ ਸੀ ਇਹਨਾਂ ਦਾ ਥਾਂ, ਉੱਥੇ ਪਸ਼ੂ ਬੰਨੇ ਹੋਏ ਸੀ, ਮੱਝਾਂ ਲੈ ਗਏ ਇਹਨਾਂ ਦੀਆਂ ਖੋਲ ਕੇ, ਤੇ ਹਜੇ ਤਾਂ ਕੋਈ ਪਤਾ ਹੀ ਨਹੀਂ ਹੈ ਵੀ
ਹੋਈ ਹੈ ਜੀ, ਉਹ ਤੋਂ ਪਹਿਲਾਂ ਕਈ ਸਾਲ
ਹੂੰ, ਜਿਵੇਂ ਦਸ ਗਿਆਰਾਂ ਦਾ ਟਾਈਮ ਹੈ, ਇਸ ਸਮੇਂ ਤਾਂ ਲੋਕ ਵੀ ਜਾਗਦੇ ਹੁੰਦੇ ਆ, ਪੁਲਿਸ ਗੇੜਾ ਗੂੜਾ ਮਾਰਨ ਆਉਂਦੀ ਹੈ, ਹੂਟਰ ਹਾਟਰ ਮਾਰਦੀ ਆ ਕੋਈ ਆਉਂਦਾ?
ਕੁਛ ਨਹੀਂ, ਕੁਛ ਨਹੀਂ ਆਉਂਦਾ ਜੀ ਕੋਈ।
ਗਰਮੀਆਂ 'ਚ ਆਉਂਦਾ ਸੀ, ਹੁਣ ਤਾਂ ਆਇਆ ਨਹੀਂ ਕੁਛ,
ਤੇ ਫਿਰ ਕੀ ਲੱਗਦਾ ਜਿਹੜੇ ਚੋਰ ਹੈ ਉਹਨਾਂ ਦੇ ਹੌਸਲੇ ਕਿ ਬੁਲੰਦ ਆ, ਡਰ ਉਹ ਹੈ ਨਹੀਂ ਪੁਲਿਸ ਦਾ ਉਹਨਾਂ ਨੂੰ?
ਹੋ ਬਿਲਕੁਲ ਡਰ ਨਹੀਂ ਹੈ ਜੀ ਸਾਨੂੰ, ਤਾਂ ਐਂ ਲੱਗਦਾ ਵੀ ਨਾਲ ਨਾ ਰਲੇ ਵੇ ਹੁਣ।
ਰਲੇ ਲੱਗਦੇ ਤੁਹਾਨੂੰ।
ਹਾਂ,
ਠੀਕ ਹੈ, ਇਹੀ ਕਾਰਨ ਹੈ ਕਿ ਹੁਣ।
ਇਹ ਇਹੀ ਕਾਰਨ ਹੈ ਜੀ, ਹੋਰ ਤਾਂ ਕੋਈ ਕਾਰਨ ਹੀ ਨਹੀਂ ਹੈ।
ਪਤਾ ਹੀ ਨਹੀਂ ਲੱਗਦਾ ਫਿਰ ਨਹੀਂ ਹੋਣੀ, ਜਦੋਂ ਪਤਾ ਹੀ ਨਹੀਂ ਚੱਲ ਰਿਹਾ ਫਿਰ ਹੋਰ ਕੀ ਹੈ।
ਹਾਂਜੀ,
ਜਦੋਂ ਪੀਸੀਆਰ ਵਾਲੇ ਵਿਕਰਮ ਸ਼ਰਮਾ ਜੀ ਹੁੰਦੇ ਸੀ, ਉਹਨਾਂ ਨੂੰ ਰਿੰਗ ਲਾਉਂਦੇ ਸੀ, ਨਾਲ ਦੀ ਨਾਲ ਆਉਂਦੇ ਸੀ, ਉਹ ਕੇਸ ਨੂੰ ਵੀ ਸੋਲਵ ਕਰਦੇ ਸੀ, ਕੇਸ ਨੂੰ ਵੀ ਸੋਲਵ ਕਰਦੇ ਸੀ ਵਿਕਰਮ ਸ਼ਰਮਾ ਜੀ।
ਠੀਕ ਹੈ,
ਉਹਨਾਂ ਨੂੰ ਇੱਥੋਂ ਬਦਲੀ ਕਰ ਦਿੱਤੀ ਗਈ ਹੈ, ਜਿਸ ਨਾਲ ਸਾਡੀ ਮੰਡੀ ਦੇ ਵਿੱਚ ਵਾਰਦਾਤ ਦਿਨੋਂ ਦਿਨ ਵੱਧ ਰਹੀ ਹੈ। ਉਹਨਾਂ ਦਾ ਪੂਰਾ ਖੌਫ ਸੀ ਮੰਡੀ ਦੇ ਵਿੱਚ, ਵਿਕਰਮ ਜੀ ਦਾ, ਪੀਸੀਆਰ ਵਾਲਿਆਂ ਦਾ ਪੂਰਾ ਖੌਫ ਸੀ।
ਪੂਰਾ ਖੌਫ ਸੀਗਾ।
ਹਾਂਜੀ, ਨਾ ਜੀ, ਕੋਈ ਗੇੜਾ ਨਹੀਂ ਮਾਰਦਾ, ਕੋਈ ਦਿਨੇ ਸੁਰੱਖਿਅਤ ਨਹੀਂ ਹੈ, ਕੋਈ ਰਾਤ ਨੂੰ ਸੁਰੱਖਿਅਤ ਨਹੀਂ ਹੈ।
ਹੁਣ ਕੋਈ ਆਉਂਦਾ ਪੀਸੀਆਰ ਵਾਲਾ
ਘਰ ਅਸੀਂ ਆਪਦੇ ਘਰਾਂ ਦੇ ਵਿੱਚ ਸੁਰੱਖਿਅਤ ਨਹੀਂ ਹੈ।
ਘਰੇ ਨਹੀਂ, ਕਿਹਦਾ ਥਾਂ ਵੀ ਘਰਾਂ 'ਚ ਹਨਾ।
ਹਾਂਜੀ।
ਅਸੀਂ ਆਪਦੇ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ ਜੀ।
ਅਸੀਂ ਤਾਂ ਜਾਗਦੇ ਰਹਿੰਦੇ, ਦੋ ਬੰਦੇ ਚੌਵੀ ਘੰਟੇ ਜਾਗਦੇ ਰਹਿੰਦੇ ਹਾਂ।
ਅੱਛਾ, ਸੌਂਦੇ ਨਹੀਂ ਰਾਤ ਨੂੰ?
ਨਾ ਖਾਂਦੇ, ਸਾਡੇ ਪੰਜ ਛੇ ਚੋਰੀਆਂ ਹੋ ਚੁੱਕੀਆਂ ਜਿਉਂ ਦੇ ਇੱਥੇ ਰਹਿਣ ਲੱਗੇ ਹਾਂ। ਹਾਂਜੀ, ਨੀਂਦ ਕਿੱਥੋਂ ਆਵੇ ਜੀ?
ਨੀਂਦ ਨਹੀਂ ਆਉਂਦੀ ਹੋਣੀ?
ਜਿਹੜੇ ਚਾਰ ਸੌ ਕਮਾਉਣੇ ਆ ਉਹ ਬਸ ਐਂ ਚੱਲ।
ਆਹ ਤਾਂ ਕਿੰਨੇ ਸਮੇਂ ਵਿੱਚ ਤੁਸੀਂ ਫੈਕਟਰੀ ਲਾਈ ਹੋਣੀ ਹੈ, ਕਿੰਨਾ ਪੈਸਾ ਇਨਵੈਸਟ ਕੀਤਾ ਇੱਥੇ, ਉਹ ਤਾਂ ਮਿੰਟ 'ਚ ਪੱਟ।
ਬੈਂਕ ਤੋਂ ਲੋਨ ਲੈ ਕੇ ਭਰ ਕੇ ਜੀ ਮਸਾਂ ਖਹਿੜਾ ਛੜਾਇਆ ਜੀ। ਮੇਰਾ ਜਿਹੜਾ ਹਿੱਸੇਦਾਰ ਸੀ ਪਹਿਲਾਂ ਤਾਂ ਉਹ ਪੈਸੇ ਖਾ ਗਿਆ, ਮੁੜ ਕੇ ਬੱਚਿਆਂ ਬੁੱਚਿਆਂ ਤੋਂ ਲੈ ਕੇ ਭੈਣ ਭਰਾਵਾਂ ਤੋਂ ਫੜ ਕੇ ਕਰਜ਼ਾ ਲਾਇਆ।
ਠੀਕ ਹੈ,
ਹੁਣ ਵੀ ਬਲਕਿ ਆੜ੍ਹਤ ਕੰਮ ਕਰਦਾ ਤੇ ਲਿਮਟ ਲਈ ਵੀ ਹੈ।
ਠੀਕ ਹੈ, ਲਿਮਟ ਹੈ ਉਹਨੂੰ ਵੀ।
ਹਾਂ, ਹੁਣ ਵੀ ਲਿਮਟ ਆ ਜੀ।
ਠੀਕ ਹੈ। ਹਾਂ, ਤੇ ਅੱਛਾ, ਇੱਥੇ ਨਸ਼ੇ ਨੁਸ਼ੇ ਦਾ ਕੀ ਹਾਲਾਤ ਆ ਤੁਹਾਡੇ ਵੱਲ?
ਨਸ਼ੇ ਵਾਧੂ ਚੱਲਦੇ ਆ ਜੀ।
ਕੀ ਲੱਗਦਾ ਵੀ ਚੋਰ ਚੋਰ ਵੀ ਨਸ਼ੇੜੀ ਨਸ਼ੂੜੀ ਹੋਣਗੇ ਜਿੰਨਾ?
ਜਿਹੜੇ ਚੋਰ ਨਸ਼ੇੜੀ ਹੋਣਗੇ, ਜਿਹੜਾ ਕੋਈ ਇਹ ਲੈ ਕੇ ਜਾਂਦਾ ਜੀ, ਜਾਂ ਕੋਈ ਦਸ ਰੁਪਏ ਦੀ ਚੀਜ਼ ਹੈ, ਦਸ ਰੁਪਏ ਦੀ ਚੀਜ਼ ਨਹੀਂ ਛੱਡਦਾ ਕੋਈ ਇੱਥੇ ਜੀ। ਤੇ ਨਸ਼ੇ ਤੋਂ ਬਗੈਰ ਤਾਂ ਕੋਈ ਛੇੜਦਾ ਹੀ ਨਹੀਂ ਹੈ।
ਬਿਲਕੁਲ, ਉਹਨਾਂ ਨੇ ਆ ਸਮਾਨ ਦੀ ਫੈਕਟਰੀ ਤਾਂ ਲਾਉਣੀ, ਇਹਨਾਂ ਦੇ ਵਿੱਚ ਨਹੀਂ ਹੋਣੇ,
ਵੇਚਣੀ ਹੋਣੇ ਆ ਜੀ ਤੇ ਇੱਥੇ ਹੀ ਲਈ ਕਰੀ ਜਾਂਦੇ ਆ।
ਇੱਥੇ ਲਈ ਕਰੀ ਜਾਂਦੇ ਆ।
ਹਾਂ,
ਹੂੰ, ਇੱਧਰ ਨਸ਼ਾ ਨੁਸ਼ਾ ਵਿਕਦਾ ਆਸੇ ਪਾਸੇ?
ਪਿਛਲੇ ਪਾਸੇ ਨਸ਼ੇ ਵਾਲੇ ਹੀ ਹੈ ਸਾਰੇ ਜੀ।
ਠੀਕ ਹੈ।
ਗਰੀਬ ਹੈ ਬਸ ਨਸ਼ਾ ਕਰੀ ਜਾਂਦੇ ਆ, ਜਾਂ ਕੋਈ ਚੰਗਾ ਘਰ ਹੈ ਵੱਧ ਰੇਟ 'ਤੇ ਵੇਚਤਾ, ਘੱਟ 'ਤੇ, ਬਸ ਐਂ ਕਰੀ ਕੁਰੀ ਜਾਂਦੇ ਜੀ।
ਅੱਛਾ, ਹੁਣ ਇੰਨਾ ਸਮਾਂ ਹੋ ਗਿਆ ਆਪਾਂ ਨੂੰ ਵੀ ਗੱਲਬਾਤ ਕਰਦਿਆਂ ਨੂੰ, ਪੁਲਿਸ ਕਿਉਂ ਨਹੀਂ ਪਹੁੰਚੀ? ਦੇਰੀ ਦਾ ਕੀ ਕਾਰਨ ਮੰਨਦੇ ਹੋ ਕਿ ਐਡੀ ਵੱਡੀ ਵਾਰਦਾਤ ਹੋਵੇ, ਹੋਰ ਵੀ ਕਈ ਹੋਈਆਂ ਵਾਰਦਾਤਾਂ ਲਗਾਤਾਰ ਹੋ ਰਹੀਆਂ ਨੇ?
ਪਤਾ ਹੀ ਕੋਈ ਨਹੀਂ ਹੈ ਜੀ। ਜੇ ਕਿ ਟੈਲੀਫੋਨ ਕਰ ਦੇਦਾ ਆਉਂਦੇ ਆ ਜੀ, ਅੱਧਾ ਘੰਟਾ ਠਹਿਰ ਜਾਓ। ਗੁਰਮੁਖ ਜੀ ਦੀ ਡਿਊਟੀ ਲਾਈ ਹੈ, ਉਹ ਕਹਿੰਦੇ ਵੀ ਰਾਮਿਆਣੇ ਦਾ ਕੇਸ ਕੋਈ ਆ ਗਿਆ, ਉਹ ਸੋਲਵ ਕਰਨਾ। ਅਸੀਂ ਕਿਹਾ ਵੀ ਅਸੀਂ ਕੰਧ ਕੱਢਣ ਤੋਂ ਬੈਠੇ ਹਾਂ, ਜੇ ਕੰਧ ਨਿਕਲ ਜੇ ਰਾਤ ਨੂੰ ਇਹ ਤਾਂ ਮੁੱਕ ਜੇ ਵੀ ਇੱਧਰ ਦੀ ਫੇਰ ਨਾ ਵੜ ਜਾਣ ਕਿਤੇ।
ਦੋਵੇਂ ਕੰਧਾਂ ਭੰਨਤੀਆਂ ਤੁਹਾਡੀਆਂ ਇੱਧਰ?
ਹਾਂਜੀ,
ਹਾਂਜੀ ਬਾਪੂ ਜੀ,
ਆ ਇੱਥੇ ਦੁਕਾਨ ਨਰਮਾ ਖਰੀਦਦਾ ਜੀ ਕੋਈ, ਅੱਜ ਹੀ ਦੱਸੀ ਹੈ ਹੁਣੇ ਮੁੰਡੇ ਨੇ ਗੱਲ, ਆ ਥੋੜ੍ਹੇ ਦਿਨ ਦੀ ਗੱਲ ਹੀ ਹੈ, ਤਿੰਨ ਲੱਖ ਤੋਂ ਉੱਪਰ ਉਹਦੇ ਕੋਲ ਖੋਹ ਕੇ ਲੈ ਗਏ ਆਹ ਰੋਡ ਦੇ ਉੱਪਰ। ਹਾਂਜੀ, ਆਹ ਆਹ ਜਿਹੜੀਆਂ ਦੁਕਾਨਾਂ ਨੇੜੇ ਹੈ ਉਹ ਤੋਂ ਖੋਹ ਕੇ ਹੈ ਵਿੱਕੀ।
ਵਿੱਕੀ ਹੈ ਨਾਮ ਮੁੰਡੇ ਦਾ ਜੀ, ਵਿੱਕੀ।
ਹਾਂ, ਦਿੱਲੀ ਲਗਾ ਪਤਾ ਨਹੀਂ ਸ਼ਾਇਦ, ਮੈਂ ਤਾਂ ਹੁਣੇ ਹੀ ਗੱਲ ਸੁਣੀ।
ਖੋਹ ਕੇ ਲੈ ਗਏ ਸਿੱਧਾ ਹੀ।
ਹਾਂ, ਖੋਹ ਕੇ ਲੈ ਗਏ ਉਹਨਾਂ ਦੀ।
ਬਿਲਕੁਲ। ਤਾਂ ਹੁਣ ਕੀ ਤੁਸੀਂ ਮੰਗ ਕਰਦੇ ਹੋ ਜਾਂ ਕੀ ਗੱਲ?
ਅੱਜ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਚੋਰ ਫੜੇ ਜਾਣ ਤੇ ਸਾਡਾ ਸਾਨੂੰ ਸਮਾਨ ਦਵਾਇਆ ਜਾਵੇ ਤੇ ਗਾਂਹ ਨੂੰ ਉਹਨਾਂ ਨੂੰ ਨੱਥ ਪਾਈ ਜਾਵੇ ਵੀ ਗਾਂਹ ਕਿਸੇ ਦਾ ਇਹ ਨੁਕਸਾਨ ਨਾ ਕਰਨ ਤੇ ਨਸ਼ਾ ਛਡਾਉਣਾ ਮੁਕਤ ਕਰਾਉਣਾ ਚਾਹੀਦਾ ਉਹਨਾਂ ਨੂੰ।
ਇਹ ਨਸ਼ਾ ਹੀ ਕਾਰਨ ਮੰਨਦੇ ਚੋਰੀਆਂ ਦਾ ਵੀ ਨਸ਼ਾ ਹੀ ਕਾਰਨ?
ਨਸ਼ਾ ਹੀ ਹੈ ਜੀ, ਜਿਹੜਾ ਚੋਰੀ ਕਰਦਾ ਉਹ ਵੀ ਨਸ਼ਾ ਹੀ ਇੱਕ ਤਰ੍ਹਾਂ ਦਾ, ਅਸੀਂ ਤਾਂ ਇਹ ਸਮਝਦੇ ਹਾਂ।
ਬਿਲਕੁਲ ਜੀ। ਤਾਂ ਗੱਲਬਾਤ ਕੀਤੀ, ਤੁਸੀਂ ਦੇਖ ਸਕਦੇ ਹੋ ਕਿ ਫੈਕਟਰੀ ਦੀ ਜਿਹੜੀ ਇੱਥੋਂ ਤਾਰ ਪੱਟੀ ਆ, ਉਧਰੋਂ ਮੋਟਰਾਂ ਨੇ ਗਿਆਰਾਂ ਬਾਰਾਂ ਮੋਟਰਾਂ ਪੱਟ ਕੇ ਲੈ ਗਏ।
ਕੰਡੇ ਲੈ ਗਏ ਜੀ, ਕੰਡੇ ਵੀ ਲੈ ਗਏ, ਸਟਾਰਟਰ ਵੀ ਪੱਟ ਕੇ ਲੈ ਗਏ, ਘਾਣ ਵਗੈਰਾ ਜਿਹੜਾ ਵੀ ਸਮਾਨ ਸੀ, ਰੈਂਚ ਵਗੈਰਾ, ਚਾਬੀਆਂ ਵਗੈਰਾ ਸਾਰਾ ਕੁਝ ਲੈ ਗਏ।
ਹਾਂਜੀ, ਜਿੰਨਾ ਲੋਹੇ ਦਾ ਸਮਾਨ ਸਾਰਾ ਲੈ ਗਏ,
ਲੋਹੇ ਦਾ, ਕੋਪਰ ਦਾ, ਜਿਹੜਾ ਕੋਈ ਮਿਲ ਗਿਆ ਛੱਡੇ ਕੋਈ ਨਹੀਂ ਜੀ।
ਛੱਡੇ ਕੋਈ ਨਹੀਂ ਜੀ।
ਨਾ ਜੀ ਨਾ, ਦੇਗੀ।
ਤਾਂ ਸਾਰੀ ਦੀ ਸਾਰੀ ਇੱਕ ਹਿਸਾਬ ਦੇ ਨਾਲ ਸਾਰੀ ਦੀ ਸਾਰੀ ਫੈਕਟਰੀ ਇੱਥੋਂ ਪੱਟ ਕੇ ਚੋਰ ਲੈ ਗਏ ਨੇ, ਕੰਧਾਂ ਤੋੜ ਕੇ ਸ਼ਰੇਆਮ ਆਉਂਦੇ ਨੇ। ਲਗਭਗ ਇਹਨਾਂ ਦਾ ਕਹਿਣਾ ਕਿ ਵੀਹ ਤੋਂ ਪੱਚੀ ਬੰਦਿਆਂ ਦਾ ਇਹ ਕੰਮ ਆ, ਕਿਉਂਕਿ ਜਿਹੜੀ ਮੋਟਰ ਦਾ ਵਜਨ ਆ ਉਹ ਲਗਭਗ ਕੁਆਂਟਲ ਦੇ ਨੇੜੇ ਹੁੰਦਾ ਤੇ ਗਿਆਰਾਂ ਬਾਰਾਂ ਮੋਟਰਾਂ ਲੈ ਜਾਣੀਆਂ, ਪੱਟ ਕੇ ਲੈ ਜਾਣੀਆਂ। ਥੱਲੋਂ ਦੇਖ ਸਕਦੇ ਹੋ ਕਿ ਸਾਰਾ ਸੀਮੈਂਟ ਆ ਜਿਹੜਾ ਉਖੜਿਆ ਹੋਇਆ, ਧਰਤੀ ਦੇ ਵਿੱਚੋਂ ਤਾਰ ਕੱਢ ਕੇ ਲੈ ਗਏ ਆ, ਕੰਡੇ ਲੈ ਗਏ, ਸਾਰੇ ਸੰਦ ਸੱਪਾ ਸਾਰਾ ਕੁਝ ਇੱਥੋਂ ਲੈ ਗਏ ਆ। ਪਰ ਪ੍ਰਸ਼ਾਸਨ ਆ ਜਿਹੜਾ ਹਾਲੇ ਤੱਕ ਇੱਥੇ ਪਹੁੰਚਿਆ ਨਹੀਂ।
ਹੋ ਸਕਦਾ ਕਿ ਪ੍ਰਸ਼ਾਸਨ ਕੋਈ ਹੋਰ ਵੇਟ ਕਰਦਾ ਹੋਵੇ ਕਿ ਕੋਈ ਹੋਰ ਘਟਨਾਵਾਂ ਹੋਣ, ਇਹੀ ਇਹਦਾ ਕਾਰਨ ਲੱਗਦਾ ਕਿ ਉਮੀਦ ਕਰਦੇ ਹਾਂ ਸਰਕਾਰ ਇਸ ਵੱਲ ਧਿਆਨ ਦੇਊਗੀ ਤੇ ਜਲਦ ਤੋਂ ਜਲਦ ਕੋਈ ਕਾਰਵਾਈ ਕਰਕੇ ਚੋਰਾਂ ਨੂੰ ਨੱਥ ਪਾਈ ਜਾਊਗੀ। ਦੇਖਦੇ ਰਹੋ ਲੋਕ ਆਵਾਜ਼ ਟੀਵੀ, ਧੰਨਵਾਦ।